ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਮਲੇਰਕੋਟਲੇ ਦੇ ਨੇੜੇ ਪਹੁੰਚੇ ਆ ਜੀ, ਪਿੰਡ ਕੁੱਪ ਜੈਤਵਾਲ। ਮਲੇਰਕੋਟਲੇ ਤੋਂ ਕੋਈ ਹੈਗਾ ਇਹ ਦਸ ਪੰਦਰਾਂ ਕਿਲੋਮੀਟਰ ਦੀ ਦੂਰੀ ਤੇ ਜੀ। ਤੇ ਬਾਈ ਜੱਗੀ ਗਿੱਲ ਆ, ਜਗਦੇਵ ਗਿੱਲ ਆ ਨਾਮ ਬਾਈ ਦਾ। ਮੇਰੇ ਆਪਣੀ ਹਰ ਵੀਡੀਓ ਤੇ ਕਮੈਂਟ ਕਰਦਾ ਬਾਈ। ਤੇ ਬਾਈ ਨੂੰ ਆਹ ਮੱਝ ਵਾਸਤੇ ਮੈਂ ਉਦੋਂ ਦੱਸਿਆ ਸੀ ਬਾਈ ਨੇ ਵੀ ਤਿੰਨ ਮਹੀਨੇ ਹੋ ਗਏ ਬਾਈ ਇਹਨੂੰ ਬਣੀ ਨਹੀਂ ਇਹ, ਤੇ ਮੈਂ ਲਿਊਟਾਲਾਈਜ਼ ਇੰਜੈਕਸ਼ਨ ਦੱਸਿਆ ਸੀਗਾ। ਤੇ ਲਿਊਟਾਲਾਈਜ਼ ਇੰਜੈਕਸ਼ਨ ਨਾਲ ਇਹਨੇ ਤੀਜੇ ਚੌਥੇ ਦਿਨ ਨਾਰਮਲ ਜਿਵੇਂ ਪਸ਼ੂ ਤਾਰਾਂ ਕਰਦਾ ਕੀਤੀਆਂ ਜੀ। ਤੇ ਪਰ ਉਦੋਂ ਹੀਟ ਨਹੀਂ ਸਹੀ ਹੋਣੀ ਤੇ ਟੀਕਾ ਭਰਿਆ ਤੇ ਮੱਝ ਕਨਸੀਵ ਨਹੀਂ ਕੀਤੀ, ਤੇ ਮਹੀਨੇ ਬਾਅਦ ਅੱਜ ਹੀਟ 'ਚ ਫੇਰ ਆ ਗਈ। ਥੋੜਾ ਜਿਹਾ ਦੂਰ ਮੈਨੂੰ ਬਹੁਤ ਪਿਆ ਜੀ, ਇੱਕ ਸੌ ਸੈਂਤੀ ਅਠੱਤੀ ਕਿਲੋਮੀਟਰ ਮੈਂ ਆਇਆ ਆਪਦੇ ਪਿੰਡ ਤੋਂ। ਪਰ ਬਾਈ ਨੇ ਮੈਨੂੰ ਰਿਕੁਐਸਟ ਕੀਤੀ, ਕਹਿੰਦਾ ਯਾਰ ਬਾਈ ਵੀ ਜਾਇਓ ਜਰੂਰ, ਕਹਿੰਦਾ ਵੀ ਦੋਵੇਂ ਪਸ਼ੂ ਆਪਣੇ ਖਰਾਬ ਹੋਏ ਖੜੇ ਆ। ਤੇ ਇਹ ਮੱਝ ਦੀ ਅੱਜ ਵੀ ਹੀਟ ਸਹੀ ਨਹੀਂ ਸੀਗੀ ਜੀ। ਦੋ ਦਿਨ ਹੋ ਗਏ ਇਹਨੂੰ ਤਾਰਾਂ ਕਰਦੀ ਨੂੰ, ਦੋ ਦਿਨ ਹੋ ਗਏ ਬਾਬਾ ਜੀ।
ਹਾਂਜੀ ਹਾਂਜੀ।
ਤੇ ਅੱਗੇ ਕਿੰਨੇ ਦੂਜਾ ਸੂਈ ਨੂੰ ਕਿੰਨਾ ਚਿਰ ਹੋ ਗਿਆ ਇਹਨੂੰ?
ਚਾਰ ਮਹੀਨੇ ਹੋ ਗਏ ਜੀ।
ਤੇ ਉਦੋਂ ਜਿਹੜਾ ਆਪਣਾ ਟੀਕਾ ਲਾਇਆ ਉਹਦੇ ਨਾਲ ਤੇ ਤੀਜੇ ਦਿਨ ਤਾਰਾਂ ਕਰਤੀਆਂ ਸੀ ਇਹਨੇ?
ਹਾਂਜੀ, ਤੀਜੇ ਦਿਨ ਤਾਰਾਂ ਕਰੀਆਂ, ਮਾੜਾ ਮੋਟਾ ਬੋਲੀ। ਤਾਰਾਂ ਤਾਰਾਂ ਠੀਕ ਸੀ ਉਦੋਂ।
ਠੀਕ ਹੈ ਜੀ। ਤਾਰਾਂ ਠੀਕ ਸੀ, ਹਾਂ, ਟੀਕਾ ਭਰਾਦਾ ਹਨਾ ਜੀ।
ਹਾਂਜੀ, ਟੀ ਟੀਕਾ ਭਰਾਤਾ ਜੀ।
ਤੇ ਮਹੀਨੇ ਬਾਅਦ ਇਹ ਦੁਬਾਰਾ ਫੇਰ ਬੋਲਤੀ ਹੈ।
ਆ ਮਹੀਨੇ ਬਾਅਦ ਹੁਣ।
ਠੀਕ ਹੈ ਜੀ। ਤੇ ਮੱਝ ਨੇ ਕਨਸੀਵ ਨਹੀਂ ਕੀਤਾ ਜੀ, ਚਲੋ। ਤੇ ਅੱਜ ਵੀ ਇਹਦੀ ਕਨਸੀਵਿੰਗ ਵਾਲੀ ਹੈ ਨਹੀਂ ਸੀਗੀ ਹੀਟ, ਤੇ ਆਪਾਂ ਇਹਦੇ ਸੀਮਨ ਨਹੀਂ ਲਾਇਆਗਾ। ਤੇ ਆਪਾਂ ਦਵਾਈ ਭਰੀ ਆ, ਤੇ ਮੈਂ ਬਾਬਾ ਜੀ ਨੂੰ ਕਿਹਾ ਵੀ ਤਿੰਨ ਦਿਨ ਦਵਾਈ ਘੱਟੋ ਘੱਟ ਭਰਾਓ ਜੀ ਇਹਦੇ ਲਗਾਤਾਰ, ਤੇ ਫੇਰ ਹੱਲ ਹੋਊਗਾ ਇਹਦਾ। ਅੰਦਰੋਂ ਮੱਝ ਸਹੀ ਨਹੀਂ, ਪ੍ਰੋਪਰ ਤਰੀਕੇ ਨਾਲ ਤਿਆਰ ਨਹੀਂ ਹੋਈਗੀ, ਵਧੀਆ ਹੀਟ 'ਚ ਨਹੀਂ ਆਉਂਦੀਗੀ। ਵੀ ਕੱਲੀਆਂ ਤਾਰਾਂ ਨਾਲ ਆਪਾਂ ਇਹ ਨਹੀਂ ਮੰਨ ਸਕਦੇ, ਹੌਰਨ ਪੂਰੇ ਅਕੜਾਅ 'ਚ ਚਾਹੀਦੇ ਆ ਜਦੋਂ ਹੀਟ ਹੁੰਦੀ ਆ। ਸਹੀ ਸਿੰਪਟਮਸ ਜਿਹੜੇ ਹੀਟ ਦੇ ਆ ਜੀ, ਉਹ ਪਸ਼ੂ ਦੇ ਅੰਦਰੋਂ ਹੋਣਗੇ, ਆਂਡੇ ਬੰਨਣਗੇ ਤਾਂ ਆਂਡੇ ਟੁੱਟਣਗੇ ਜੀ, ਤੇ ਨਹੀਂ ਪਸ਼ੂ ਨੇ ਗੱਭਣ ਨਹੀਂ ਹੋਣਾ ਹੁੰਦਾ। ਤੇ ਇਹਦੇ ਆਪਾਂ ਅੱਜ ਦਵਾਈ ਭਰੀ ਆ, ਕਿਉਂ ਇੰਨੀ ਦੂਰ ਆਏ ਸੀ, ਆਪਣਾ ਹੱਕ ਸੀ ਵੀ ਆਪਾਂ ਸਹੀ ਰਾਏ ਦੇ ਕੇ ਜਾਂਦੇ। ਜੇ ਮੈਂ ਇਹਨਾਂ ਦੇ ਵੀ ਹੁਣ ਆਪਾਂ ਟੀਕਾ ਭਰ ਕੇ ਤੁਰ ਜਾਂਦੇ ਆਪਦੇ ਪੈਸੇ ਲੈ ਕੇ, ਤੇ ਮੱਝ ਨੇ ਫਿਰ ਗੱਭਣ ਨਹੀਂ ਹੋਣਾ ਸੀ, ਜਾਂ ਫਿਰ ਬੰਦੇ ਦਾ ਮਨ ਟੁੱਟ ਜਾਂਦਾ ਜੀ। ਆਪਾਂ ਨੂੰ ਜਿਹੜਾ ਚੀਜ਼ ਸਹੀ ਲੱਗੀ ਆਪਾਂ ਉਹ ਕੀਤਾ। ਰੱਬ ਸੁੱਖ ਰੱਖੇ, ਮੱਝ ਜਦੋਂ ਅਗਲੀ ਵਾਰੀ ਵੀਹ ਦਿਨਾਂ ਬਾਅਦ ਹੀਟ ਚ ਆਊਗੀ, ਹਾਂ ਗਰਮੀ ਸ਼ੁਰੂ ਹੋ ਗਈ, ਹੋ ਸਕਦਾ ਦੋ ਮਹੀਨੇ ਹੀਟ ਚ ਨਾ ਆਵੇ, ਪਰ ਬੋਲੂਗੀ ਪ੍ਰੋਪਰ ਤਰੀਕੇ ਨਾਲ ਜੀ, ਐ ਨਹੀਂ ਵੀ ਐਂ ਹੀ ਮੈਸੇਜ ਹੀ ਹੀਟ ਕੱਢੂਗੀ। ਇਹਨਾਂ ਨੂੰ ਸਪਲੀਮੈਂਟ ਵੀ ਦੱਸ ਕੇ ਜਾਵਾਂਗੇ। ਕਈ ਬਾਈ ਮੈਨੂੰ ਕਹਿੰਦੇ ਆ ਵੀ ਸਪਲੀਮੈਂਟ ਦੱਸਿਆ ਕਰੋ, ਹਰੇਕ ਪਸ਼ੂ ਦਾ ਸਪਲੀਮੈਂਟ ਅੱਡ ਹੁੰਦਾ ਬਾਈ, ਵੇਖ ਕੇ ਪਸ਼ੂ ਨੂੰ ਮੰਨ ਲਓ ਪਤਾ ਲੱਗਦਾ ਵੀ ਇਹਨੂੰ ਕਿਹੜੇ ਦੀ ਲੋੜ ਆ ਜੀ। ਇਹਨੂੰ ਆਪਾਂ ਬਾਇਓ ਟੀਐਮ ਅੱਠ ਪਾਊਡਰ ਦੇਵਾਂਗੇ ਜੀ, ਤੇ ਬਾਇਓਬਿਨ ਗੋਲਡ ਪਾਊਡਰ ਦੇਵਾਂਗੇ, ਮਿਨਰਲ ਮਿਕਸਚਰ ਬਾਇਓਬਿਨ ਗੋਲਡ ਪਾਵਾਂਗੇ। ਤੇ ਵੈਸੇ ਦਸ ਗ੍ਰਾਮ ਡੇਲੀ ਦਾ ਜਿਹੜਾ ਆਪਾਂ ਰੈਗੂਲਰ ਨਹੀਂ ਪਾਉਂਦੇ, ਜਿਆਦੇ ਵੀਰੇ ਪਸ਼ੂ ਨੂੰ ਦਿੰਨੇ ਆ, ਉਹ ਬਾਇਓਟੀਐਮ ਅੱਠ ਪਾਊਡਰ ਇਹਨੂੰ ਮੱਝ ਨੂੰ ਪਾਵਾਂਗੇ ਜੀ, ਤੇ ਇਹਦਾ ਹੱਲ ਹੋ ਜਾਊਗਾ ਜੀ, ਕੋਈ ਏਡੀ ਗੱਲ ਨਹੀਂ ਗੀ। ਇਹ ਮੱਝ ਬਾਬਾ ਜੀ ਆਪਣੀ,
ਇਹ ਜੀ ਦੋ ਗੇਲਾ ਪਹਿਲਾਂ ਟੀਕਾ ਭਰਾਇਆ, ਫਿਰ ਇਹ ਝੋਟੇ ਕੋਲ ਵੀ ਲੈ ਗਏ, ਤੇ ਆਹ ਦੁਬਾਰੇ ਉਹ ਤੋਂ ਬਾਅਦ ਫਿਰ ਮਹੀਨੇ ਬਾਅਦ ਫਿਰ ਟੀਕੇ ਭਰੇ ਗਏ।
ਹਾਂਜੀ, ਹਾਂਜੀ, ਅੱਛਾ ਜੀ, ਮਤਲਬ ਚਾਰ ਵਾਰੀ ਭਰਿਆ ਗਿਆ ਇਹਦੇ।
ਪਰ ਹਾਂਜੀ ਹਾਂਜੀ।
ਇਹਦੇ ਚਾਰ ਵਾਰੀ ਸੀਮਨ ਲੱਗ ਚੁੱਕਿਆ ਜੀ, ਤੇ ਸੋਜ ਆ ਇਹਦੇ ਅੰਦਰ, ਇਨਫੈਕਸ਼ਨ ਹੈਗੀ ਆ। ਅੱਜ ਵੀ ਮੈਂ ਚੈੱਕ ਕੀਤੀ ਹੈ, ਪ੍ਰੋਪਰ ਸਾਫ਼ ਨਹੀਂ ਹੋਈ, ਤੇ ਦਵਾਈ ਇੱਕ ਦਿਨ ਹੀ ਭਰੀ ਗਈ ਆ, ਤਾਂ ਕਰਕੇ ਇਨਫੈਕਸ਼ਨ ਸਾਫ਼ ਨਹੀਂ ਹੋ ਰਹੀ ਮੱਝ। ਕਿਉਂ ਦਵਾਈ ਘੱਟ ਤੋਂ ਘੱਟ ਜੇ ਤੁਸੀਂ ਵੀ ਭਰਾਉਣੇ ਆ ਇਨਫੈਕਸ਼ਨ ਵਾਸਤੇ ਤਾਂ ਤਿੰਨ ਜਾਂ ਪੰਜ ਦਿਨ ਦਵਾਈ ਭਰੀ ਜਾਊਗੀ ਜੇ ਪਸ਼ੂ ਦੇ, ਫੇਰ ਫਾਇਦਾ ਹੋਣਾ ਤੁਹਾਡਾ।
ਨਹੀਂ ਤਾਂ ਇੱਕ ਦਿਨ ਦਵਾਈ ਭਰਨਾ ਕਦੇ ਕੋਈ ਹੱਲ ਨਹੀਂ ਹੁੰਦਾ। ਇੱਕ ਦਿਨ ਦਵਾਈ ਭਰਨਾ ਤਾਂ ਪਸ਼ੂ ਹੀਟ 'ਚ ਵੀ ਨਹੀਂ ਆਉਂਦਾ ਜੀ। ਦਵਾਈ ਤਿੰਨ ਦਿਨ ਭਰਾਇਆ ਕਰੋ, ਜੇ ਤਾਂ ਬਹੁਤ ਜ਼ਿਆਦਾ ਪਸ਼ੂ ਇਨਫੈਕਸ਼ਨ ਸੈੱਟਦਾ ਤਾਂ ਇੱਕ ਦਿਨ ਛੱਡ ਕੇ ਦਵਾਈ ਭਰਾਇਆ ਕਰੋ, ਪਸ਼ੂ ਨੂੰ ਇਨਫੈਕਸ਼ਨ ਸੈੱਟ ਲੈਣ ਦਿਆ ਕਰੋ। ਜੇ ਨਾਰਮਲ ਇਨਫੈਕਸ਼ਨ ਆ ਤਾਂ ਤਿੰਨ ਦਿਨ ਲਗਾਤਾਰ ਭਰਾ ਦਿਆ ਕਰੋ ਜੀ। ਇਹਦੇ ਆਪਾਂ ਤਿੰਨ ਦਿਨ ਲਗਾਤਾਰ ਦਵਾਈ ਭਰਾਂਗੇ ਤੇ ਇਹਦੇ ਵੀ ਤਿੰਨ ਦਿਨ ਲਗਾਤਾਰ ਭਰਾਂਗੇ, ਠੀਕ ਹੈ। ਥੋੜੀ ਜੀ ਸੋਜ ਆ ਅੰਦਰ ਜੀ, ਤੇ ਤਿੰਨ ਦਿਨ ਲਗਾਤਾਰ ਜਦੋਂ ਦਵਾਈ ਭਰੀ ਜਾਊਗੀ ਤਾਂ ਮੱਝ ਸਾਫ਼ ਹੋ ਜਾਊਗੀ। ਇਹ ਹੁਣ ਤੱਕ ਬਾਬਾ ਜੀ ਇੱਕ ਵਾਰੀ ਭਰੀ ਆ ਦਵਾਈ, ਮੰਨ ਲਓ ਜਦੋਂ ਭਰੀ ਆ ਇੱਕ ਵਾਰੀ ਭਰਦੇ ਆ, ਇੱਕੇ ਦਿਨ ਭਰਦੇ ਆ, ਤਾਂ ਕਰਕੇ ਕਨਸੀਵ ਨਹੀਂ ਗਾ, ਮੰਨ ਲਓ ਅੰਦਰੋਂ ਸੈੱਟ ਨਹੀਂ ਹੋ ਰਹੀ।
ਨਹੀਂ, ਮੇਰਾ ਖਿਆਲ। ਹਾਂਜੀ, ਇੱਕ ਦਿਨ।
ਜਦੋਂ ਇਹ ਤਾਰਾਂ ਕਰਦੀ ਆ, ਸਾਫ਼ ਕਰਦੀ ਹੂੰ ਵੈਸੇ ਐਤਕੀ ਸਾਫ਼ ਸੀ, ਪਰ ਅੰਦਰੋਂ ਬਾਬਾ ਜੀ ਜਿਵੇਂ ਝੋਟੀ ਆ ਨਾ, ਆਹ ਮੱਝ ਤੁਹਾਡੀ ਵੱਡੀ ਆ, ਇਹ ਭਾਰੀ ਲੱਗਦੀ ਆ ਵੀ ਇਹ ਭਾਰੀ ਨਹੀਂ ਲੱਗਣੀ ਚਾਹੀਦੀ ਗੀ।
ਹਾਂ, ਤਾਰਾਂ ਦੀ ਸਾਫ ਸੀ ਇਹ।
ਹਾਂ, ਇਹ ਮੱਝ ਭਾਰੀ ਲੱਗਦੀ ਆ, ਇਹਦੇ ਇਨਫੈਕਸ਼ਨ ਕਰਕੇ ਭਾਰੀ ਲੱਗਦੀ ਆ।
ਇਹ ਖਾਣੀ ਪੀਣੀ ਸਭ ਕੁਝ ਜਾਂਦੀ
ਹਾਂ, ਉਹ ਸਿਹਤ ਪੱਖੋਂ ਇਹ ਵਧੀਆ ਮੱਝ ਆ ਤੁਹਾਡੀ। ਕਿੰਨਾ ਚਿਰ ਹੋ ਗਿਆ ਸੂਈ ਨੂੰ ਇਹਨੂੰ?
ਹੁਣ ਦਾ ਜੀ ਹੋ ਗਿਆ ਸਾਲ ਦਾ।
ਆਹ ਬੱਚਾ ਇਹਦਾ ਹਨਾ?
ਹਾਂਜੀ, ਆਹ ਹੈ ਜੀ ਬੱਚਾ ਦਾ ਥੱਲੇ ਸਾਲ।
ਹਾਂ, ਸਾਲ ਸਾਲ ਇੱਕ ਸਾਲ ਦਸ ਹੋ ਗਏ, ਦੋ ਤਿੰਨ ਮਹੀਨੇ ਹੋ ਗਏ ਹੋਣਗੇ ਹਨਾ।
ਹਾਂਜੀ, ਸਾਲ ਦਾ। ਹਾਂ ਹਾਂਜੀ, ਸਾਲ ਹੋ ਗਿਆ ਜੀ।
ਹਾਂ, ਤੇ ਦੁੱਧ ਦੇਈ ਜਾਂਦੀਆਂ ਬਾਬਾ ਜੀ?
ਇੱਕ ਡੰਗ ਮਿਲ ਗਏ, ਹੁਣ ਡੰਗ ਵੀ ਭੰਨਣ ਲੱਗ ਗਏ।
ਅੱਛਾ, ਇਹ ਡੰਗ ਵੀ ਭੰਨਣ ਲੱਗ ਗਈ, ਵੱਲ ਉਹੀ ਸਾਂਭਣ ਵਾਲਾ ਕੰਮ ਹੋਇਆ ਪਿਆ।
ਹਾਂ ਹਾਂਜੀ ਹਾਂਜੀ।
ਤੇ ਇਹ ਮੱਝ ਕਿੰਨੇ ਦੀ ਲਈ ਸੀ ਆਪਾਂ ਆਹ ਮੱਝ?
ਇਹ ਜੀ ਛੱਬੀ ਹਜ਼ਾਰ ਦੀ ਖਰੀਦ ਹੈ।
ਇੱਕ ਲੱਖ ਛੱਬੀ ਹਜ਼ਾਰ ਦੀ ਆ।
ਹਾਂਜੀ, ਛੇ ਹਜ਼ਾਰ ਦਿੱਤਾ ਟੈਂਪੂ ਵਾਲੇ ਨੂੰ, ਪੰਜ ਸੌ ਰੁਪਇਆ ਦਿੱਤਾ ਜਿਵੇਂ ਹੁਣ ਮਤਲਬ ਇਹ ਬੰਦਾ ਨਾਲ ਛੱਡਣ।
ਠੀਕ ਹੈ ਜੀ। ਮੰਨ ਲਓ ਇੱਕ ਸਤਾਈ ਚ ਪੈ ਗਈ ਤੁਹਾਨੂੰ।
ਹਾਂ,
ਤੇ ਕਿੰਨਾ ਦੁੱਧ ਸੀ ਉਦੋਂ
ਦੁੱਧ ਜੀ ਉਹ ਕਹਿੰਦਾ ਵੀ ਬਈ ਦੋ ਨੌ ਲੀਟਰ ਇੱਕ ਡੰਗ ਦੇ, ਜਿਹੜਾ ਮਾਲਕ ਦੀ ਗਾਂ ਰਾਜਸਥਾਨ ਦੀ ਮੈਂਸ ਆਈ ਸੀ ਹਰਿਆਣੇ ਦੀ ਮੰਡੀ ਤੇ, ਤੇ ਦਿੱਤਾ ਜੀ ਇਹ ਪੰਦਰਾਂ ਤੇ ਬਾਗੀ ਤੀ।
ਤੇ ਕਿੰਨਾ ਦਿੱਤਾ ਆਪਣੇ ਕੋਲ? ਹਾਂਜੀ,
ਕੁੜੀ ਨੇ ਕਿਤੇ ਬਾਹਰ ਕੱਢਤੀਆਂ, ਕਣੀਆਂ ਪੈ ਕੇ ਹਟੀ ਨਾ, ਬਿਮਾਰ ਹੋ ਗਈ।
ਬਿਮਾਰ ਹੋ ਗਈ।
ਫੇਰ ਇਹ ਮੁੜ ਕੇ ਜੀ ਦੋ ਤੇ ਆ ਗਈ, ਫੇਰ ਜ਼ੋਰ ਲਾਇਆ ਮੈਂ ਬੜਿਆਂ ਦੀ ਖੋਲ ਛਿੱਟ ਕਦੇ ਕੋਲ ਛਿੱਟ, ਤੇ ਹੁਣ ਜੀ ਇਹਦੇ ਥੱਲੇ ਤੇਰਾਂ ਕੁ ਲੀਟਰ।
ਹਾਂਜੀ, ਹੁਣ ਕਿੰਨਾ ਦੇ ਰਹੀ ਹੈ ਜੀ? ਤੇਰਾਂ ਲੀਟਰ ਹੈ ਜੀ।
ਹਾਂਜੀ
ਹਾਂ ਬਾਬਾ ਜੀ, ਆਹ ਚੀਜ਼ ਲਈ ਤੁਸੀਂ ਕਦੇ ਧਿਆਨ ਨਹੀਂ ਦਿੱਤਾ? ਜਿਹੜਾ ਵਾਈਟ ਵਾਈਟ ਆਉਂਦਾ ਤੁਸੀਂ ਦੇਖਿਆ ਕਦੇ? ਆ ਸੂ ਨੂੰ ਵੀ ਲੱਗਿਆ, ਲੇਵੇ ਤੇ ਵੀ ਲੱਗਿਆ।
ਹਾਂਜੀ, ਨਹੀਂ ਜੀ, ਮੈਂ ਤਾਂ ਕੋਈ ਗੌਰ ਨਹੀਂ ਕਰਿਆ।
ਇਹ ਚੀਜ਼ ਜ਼ਰੂਰੀ ਹੈ ਜੀ, ਇਹ ਤਾਂ ਹੀ ਮੱਝ ਲਿੱਸੀ ਹੈ ਨਾ। ਇਹ ਜੀ ਇਹਦੇ ਲਈ ਧਿਆਨ ਦਿਆ ਕਰੋ, ਇਹ ਨਹੀਂ ਆਉਣਾ ਚਾਹੀਦਾ ਹੈਗਾ। ਇਹਦੇ ਵਾਸਤੇ ਮੈਂ ਤੁਹਾਨੂੰ ਇੱਕ ਹੋਮੋਪੈਥਿਕ ਦਵਾਈ ਦੱਸ ਕੇ ਜਾਂਦਾ ਤੇ ਫਾਸਫੋਰਸ ਦਾ ਪਾਊਡਰ ਦਿਓ ਇਹਨੂੰ, ਸਹੀ ਹੋ ਜੂ।
ਠੀਕ ਹੈ।
ਦੇਖੋ ਸੂ ਵੀ ਚਿੱਟੀ ਹੋਈ ਪਈ ਹੈ, ਤਾਂ ਹੀ ਮੱਝ ਲਿੱਸੀ ਹੈ ਤੁਹਾਡੀ।
ਹਾਂਜੀ ਹਾਂਜੀ,
ਉਹ ਮੱਝ ਦੇ ਘੱਟ ਆਉਂਦਾ ਤਾਂ ਉਹ ਮੱਝ ਦੀ ਸਿਹਤ ਵੀ ਸਹੀ ਹੈ ਹਨਾ।
ਠੀਕ ਹੈ,
ਇਹ ਚੀਜ਼ ਦਾ ਧਿਆਨ ਰੱਖਿਆ ਕਰੋ। ਆਹ ਚਿੱਟਾ ਨਹੀਂ ਆਉਣਾ ਚਾਹੀਦਾ, ਕਦੇ ਵੀ ਨਹੀਂ ਆਉਣਾ ਚਾਹੀਦਾ। ਜਿਹੜਾ ਲੇਵੇ ਤੇ ਆ ਲੇਅਰ ਬਣ ਜਾਂਦੀ ਹੈ ਨਾ ਚਿੱਟੇ ਦੀ, ਇਹ ਨਹੀਂ ਹੈ।
ਠੀਕ ਹੈ, ਠੀਕ ਹੈ।
ਇਹ ਵੀ ਝੋਟੀ ਹੈ ਪਰ ਵੇਖਣ ਨੂੰ ਵੱਡੀ ਲੱਗ ਰਹੀ ਹੈ, ਕਿਉਂ ਸਿਹਤ ਥੋੜੀ ਜਿਹੀ ਮਾੜੀ ਹੈ ਮੱਝ ਦੀ।
ਹਾਂਜੀ ਹਾਂਜੀ ਹਾਂਜੀ।
ਇਹਨੂੰ ਸੂਈ ਨੂੰ ਤਾਂ ਥੋੜਾ ਟਾਈਮ ਹੀ ਹੋਇਆ ਜੀ।
ਇਹਨੂੰ ਹੋ ਗਏ ਜੀ ਚਾਰ ਮਹੀਨੇ।
ਅੱਛਾ, ਇਹਨੂੰ ਚਾਰ ਮਹੀਨੇ ਹੋ ਗਏ।
ਉਹ ਕੱਟੀ ਆਈ ਹੈ ਜੀ।
ਅੱਛਾ, ਤਿੰਨਾਂ ਮਹੀਨਿਆਂ ਬਾਅਦ ਆਪਾਂ ਉਹ ਟੀਕਾ ਲਾਇਆ ਸੀ ਜਿਹੜਾ ਮੈਂ ਉਹਦੇ ਲਵਾਇਆ, ਤੇ ਉਹਦੇ ਹੀਟ ਚ ਆ ਕੇ ਉਹ ਇੱਕ ਦਿਨ ਹੀਟ ਕੱਢੀ ਸੀ ਇਹਨੇ।
ਹਾਂਜੀ ਹਾਂਜੀ। ਉਹ ਉਹ ਗੱਲ ਨਹੀਂ ਜੀ ਬਣੀ ਤੀ ਹੀਟ ਦੀ ਵੀ ਜਿਹੜੀ ਮਤਲਬ।
ਹਾਂ, ਉਹੀ ਹੈ ਨਾ, ਫਿਰ ਗੱਲ ਨਹੀਂ ਬਣੀ ਕਰਕੇ ਬਾਬਾ ਜੀ, ਜੇ ਉੱਥੇ ਆਪਾਂ ਦਵਾਈ ਭਰੀ ਜਾਂਦੀ ਇਹਦੇ ਤਾਂ ਇਹਨੇ ਅੱਜ ਹੁਣ ਹੁਣ ਪ੍ਰੋਪਰ ਹੀਟ ਚ ਆਉਣਾ ਸੀਗਾ।
ਹਾਂਜੀ
ਤੇ ਅੱਜ ਜੇ ਆਪਾਂ ਫੇਰ ਟੀਕਾ ਭਰ ਦਿੰਦੇ ਤਾਂ ਇਦੋਂ ਬਾਅਦ ਇਹਨੇ ਇਦੋਂ ਵੀ ਮਾੜੀ ਹੀਟ ਕੱਢਣੀ ਸੀ, ਤੇ ਹੋ ਸਕਦਾ ਕੱਢਦੀ ਨਾ, ਤੇ ਤੁਹਾਨੂੰ ਇਹ ਲੱਗਣਾ ਸੀ ਵੀ ਡਾਕਟਰ ਟੀਕਾ ਭਰ ਗਿਆ ਤੇ ਰਹਿ ਗਈ ਹਨਾ।
ਹਾਂਜੀ, ਮਤਲਬ। ਹਾਂਜੀ ਹਾਂਜੀ।
ਕੱਚੀ ਹੀਟ 'ਚ ਕਦੇ ਟੀਕਾ ਨਾ ਭਰਾਓ।
ਹਾਂਜੀ, ਮੈਂ ਕਿੰਨਾ ਚਿਰ ਤੋਂ ਬੋਲੇ।
ਪਸ਼ੂ ਜਦੋਂ ਰਿੰਗਦਾ, ਜੇ ਤਾਂ ਰਿੰਗਦਾ, ਰਿੰਗਣ ਵਾਲਾ ਤਾਂ ਟ੍ਰੈਂਡ ਖਤਮ ਹੋ ਗਿਆ ਜੀ।
ਹਾਂਜੀ
ਜਦੋਂ ਇਹ ਹੁਣ ਹੀਟ ਕੱਢੂਗੀ ਨਾ, ਇਹ ਗੋਹਾ ਕਰਦੀ ਤਾਰਾਂ ਸਿੱਟੂਗੀ, ਉਦੋਂ ਆਪਾਂ ਟੀਕਾ ਭਰਾਂਗੇ ਇਹਦੇ ਹਨਾ।
ਹਾਂਜੀ, ਠੀਕ ਠੀਕ
ਹਾਂ, ਮੈਨੂੰ ਇੰਨੀ ਦੂਰੋਂ ਤੁਸੀਂ ਸੱਦਿਆ ਇੰਨੇ ਮਾਣ ਨਾਲ, ਤੇ ਮੇਰਾ ਵੀ ਹੱਕ ਆ ਵੀ ਯਾਰ ਮੈਂ ਤੁਹਾਨੂੰ ਸਹੀ ਗਾਈਡ ਕਰਕੇ ਜਾਵਾਂ, ਪਤਾ ਹਨਾ ਵੀ ਚਲੋ ਆਪਾਂ ਇੰਨੀ ਦੂਰ ਵੀ ਆ ਗਏ ਆ ਤੇ ਮੈਂ ਐਵੇਂ ਆਪਦੀ ਫਾਰਮੈਲਿਟੀ ਪੂਰੀ ਕਰਕੇ ਮੁੜ ਜਾ, ਉਹਦਾ ਨਹੀਂ ਫਾਇਦਾ ਨਾ।
ਠੀਕ ਠੀਕ ਹੈ ਜੀ, ਠੀਕ। ਨਹੀਂ ਤਾਂ ਜੀ, ਨਹੀਂ ਨਹੀਂ ਨਹੀਂ, ਇਹ ਤਾਂ ਆਇਆ ਜੀ ਆ ਪਿੰਡ ਨੇੜੇ ਆਇਆ, ਟੀਕਾ ਭਰਿਆ ਬਾਬਾ ਚੰਗਾ ਉਹ ਗੱਲ।
ਹਾਂ ਹਾਂ ਹਾਂ, ਉਹ ਨਹੀਂ ਨਾ ਬਾਬਾ ਜੀ, ਚਲੋ ਹਰੇਕ ਦਾ ਆਪਦਾ ਸਿਸਟਮ ਆ ਨਾ, ਤੇ ਪਰ ਮੇਰੇ ਤੋਂ ਆਪਦੇ ਏਰੀਏ 'ਚ ਵੀ ਨਹੀਂ ਹੁੰਦਾ, ਤੇ ਮੈਂ ਤਾਂ ਅੱਜ ਇੱਕ ਸੌ ਛੱਤੀ ਸੈਂਤੀ ਕਿਲੋਮੀਟਰ ਦੂਰ ਆ ਕੇ ਤਾਂ ਕਦੇ ਗਲਤ ਹੋਵੇ ਵੀ ਨਾ, ਰੱਬ ਕਰਾਵੇ ਵੀ ਨਾ।
ਹਾਂ ਨਾ ਜੀ।
ਤਾਂ ਕਰਕੇ ਮੈਨੂੰ ਇਹ ਵੀ ਤੁਹਾਡਾ ਫਾਇਦਾ ਹੋਊਗਾ ਜੀ, ਤੁਹਾਨੂੰ ਪਤਾ ਲੱਗੂਗਾ, ਇਹ ਮੱਝ ਦੀ ਸਿਹਤ ਵੀ ਬਣੂਗੀ। ਤੁਸੀਂ ਕਹਿੰਦੇ ਨਾ ਸਿਹਤ ਨਹੀਂ ਬਣਦੀ, ਪਹਿਲਾਂ ਤਾਂ ਇਹਨਾਂ ਦੀ ਡੀਵਰਮਿੰਗ ਕਰੋ ਜੀ, ਡੀਵਰਮਿੰਗ ਜ਼ਰੂਰੀ ਹੈ ਹਨਾ। ਆਹ ਮੱਝ ਦੇਖੋ ਤੁਹਾਡੀ, ਇਹਦਾ ਪੂਰਾ ਫਰਕ ਹੈ ਇਹਦੇ ਨਾਲੋਂ ਹਨਾ।
ਹਾਂਜੀ ਹਾਂਜੀ
ਇਹਦੇ ਇੱਕ ਤਾਂ ਚਿੱਟਾ ਪਾਣਾ ਇਹਨੂੰ ਮੰਨ ਲਈ ਉਹ ਕਰ ਰਿਹਾ, ਪ੍ਰੋਬਲਮ ਦੇ ਰਿਹਾ, ਖਰ ਰਹੀ ਆ, ਹਾਂ, ਉਹਦੇ ਕਰਕੇ ਦੁੱਧ ਵੀ ਤਾਂ ਹੀ ਨਹੀਂ ਵੱਧ ਰਹੀ।
ਠੀਕ ਹੈ ਜੀ, ਖਰ ਰਹੀ ਹੈ। ਠੀਕ।
ਹੁਣ ਦੁੱਧ ਕਿੰਨਾ ਦੇ ਰਹੀ ਆ ਇਸ ਟਾਈਮ?
ਮੇਰਾ ਖਿਆਲ ਜੀ ਹੁਣ ਇੱਕ ਡੰਗ ਦਾ ਤਾਂ ਇਹ ਜੋ ਮਤਲਬ ਅੱਜ ਡੰਗ ਭੰਨਦਾ ਨਾ, ਤੜਕੇ ਨੂੰ ਇਹ ਹੋਊ ਮੇਰਾ ਖਿਆਲ ਅੱਠ ਦਾ ਗੇੜ।
ਹਾਂਜੀ, ਅੱਠ ਦਾ ਗੇੜ, ਮੰਨ ਲਓ ਚੌਦਾਂ ਪੰਦਰਾਂ ਕਿਲੋ ਦੁੱਧ ਦੇ ਰਹੀ ਹੈ।
ਹਾਂਜੀ ਹਾਂ ਹਾਂ- ਹੈਗਾ ਹਾਂਜੀ
ਮੱਝ ਚੰਗੀ ਹੈ ਜੀ। ਹਾਂ, ਇਹਦੇ ਸੀਮਨ ਵੀ ਵਧੀਆ ਲਾਵਾਂਗੇ ਆਪਾਂ, ਕੋਈ ਨਹੀਂ, ਇਹਦੇ ਮੈਂ ਹੀ ਟੀਕਾ ਭਰ ਕੇ ਜਾਊਂਗਾ ਜੀ ਜਦੋਂ ਵੀ ਹੀਟ ਚ ਆਊਗੀ, ਸਹੀ ਪ੍ਰੋਪਰ ਹੀਟ ਚ ਆਊਗੀ।
ਹਾਂਜੀ ਠੀਕ ਹੈ। ਉਹ ਬੰਦੇ ਨੇ ਜੀ ਜਿਹੜੀ ਲੈ ਕੇ ਭੇਜਿਆ ਨਾ, ਕਹਿੰਦਾ ਉਹ ਉਹ ਕਹਿੰਦਾ ਇਹਦੀ ਸੇਵਾ ਕਰੀ ਬਹੁਤ, ਕਹਿੰਦਾ ਵੀ ਜੇ।
ਉਹ ਵੀ ਚੰਗਾ, ਬੱਚਾ ਵੀ ਵਧੀਆ ਆਇਆ ਉਹਦਾ। ਹਾਂ ਨਹੀਂ, ਆਵੇ ਟੀਕਾ ਵੀ ਚੰਗਾ ਭਰਾਇਆ ਵਾ ਬਈ, ਉਮਰ ਕੱਟੀ ਦੀ ਜਿਵੇਂ ਹੈਗੀ ਹੈ ਨਾ, ਵਧੀਆ ਗਰੋਥ। ਫੀਡ ਕਿਹੜੀ ਪਾਉਣੇ ਆ ਤੁਸੀਂ ਇਹਨਾਂ ਨੂੰ?
ਹਾਂਜੀ ਕਿਹੜੀ? ਹਾਂਜੀ, ਇਹ ਤਾਂ ਜੀ ਫੇਰ ਤਾਂ ਇੱਥੋਂ ਪਿੰਡ ਮਿਸਤਰੀਆਂ ਕੋਲ ਹੈ ਜੀ।
ਫੀਡ ਕਿਹੜੀ ਪਾਉਣੇ ਆ? ਅੱਛਾ ਜੀ,
ਇੱਕ ਤਾਂ ਜੀ ਆਹ ਹੈ, ਇੱਕ ਹੈ ਛੋਲਿਆਂ ਦਾ ਉਤਲਾ ਜੀ ਛਿਲਕਾ ਹੈ।
ਠੀਕ ਹੈ ਜੀ। ਅੱਛਾ, ਛੋਲਿਆਂ ਦਾ ਛਿਲਕਾ, ਠੀਕ ਹੈ। ਤੇ ਆਹ ਇਹ ਕੱਟੀ ਵਾਸਤੇ ਹੈ, ਇਹ ਕੱਟੀ ਵਾਸਤੇ ਕਾਫ, ਹਾਂ ਕਾਫ ਸਟਾਰਟਰ ਹੈ ਜੀ ਕੇਰਾ।
ਹਾਂਜੀ, ਇਹ ਕੱ- ਇਹ ਕੱਟੀ ਆ ਜੀ ਆਹ। ਹਾਂਜੀ
ਬਾਅਦ ਚ ਚਲੋ ਗਰੋਵਰ ਸ਼ੁਰੂ ਕਰ ਦਿਓ ਜੀ।
ਹਾਂਜੀ, ਇੱਕ ਜੀ ਕੱਟੀ ਨੂੰ ਇਹ ਆਹ ਦਿੰਦਾ ਹੁੰਦਾ ਸਿਰਿੰਜ ਭਰ ਕੇ।
ਹਾਂ, ਅੱਛਾ, ਜੰਪ ਕਾਫ ਜੀ, ਇਹ ਵੀ ਮੈਂ ਤੁਹਾਨੂੰ ਲੈ ਕੇ ਦੇ ਕੇ ਜਾਂਦਾ ਜੀ।
ਇੱਕ ਜੀ ਇੱਕ ਜੀ ਪਹਿਲਾਂ ਇਹ ਜੋ ਡੱਬਾ ਜਿਹਾ ਸ਼ੀਸ਼ੀ ਚਾਰੀ ਕੱਟੀ ਨੂੰ, ਕੁੜੀ ਵੀ ਬਹੁਤ ਜ਼ੋਰ ਲਾਉਂਦੀ ਆ ਤੇ ਉਹ ਉਧਰੋਂ
ਠੀਕ ਹੈ ਜੀ। ਨਹੀਂ ਨਹੀਂ, ਅਸਲ 'ਚ ਚਲੋ ਗਾਈਡਨੈਸ ਨਹੀਂ ਸਹੀ ਮਿਲੀ ਜੀ, ਕੋਈ ਨਹੀਂ, ਰੱਬ ਸੁੱਖ ਰੱਖੇ, ਕਰ ਲਾਂਗੇ ਹੱਲ।
ਉਧਰੋਂ ਸਾਡੇ ਮੋਦੀ ਸਾਹਿਬ, ਉਹਦਾ ਨਾਮ ਮੋਦੀ ਸਾਹਿਬ।
ਹਾਂਜੀ। ਨਹੀਂ ਬਾਈ ਪੂਰਾ ਉਹਨੂੰ ਹੈਗਾ ਜੀ ਪਸ਼ੂਆਂ ਦਾ, ਉੱਧਰ ਬੈਠੇ ਨੂੰ ਵੀ ਮੈਨੂੰ ਬਾਈ ਅੱਜ ਵੀ ਕਹਿੰਦਾ ਸੀ, ਕਹਿੰਦਾ ਯਾਰ ਵੀ ਮੈਨੂੰ ਦੱਸੀ, ਮੈਨੂੰ ਨੀਂਦ ਨਹੀਂ।
ਪਰ ਜੀ ਸੇਵਾ ਬਹੁਤ ਉਹ ਕਰ ਰਿਹਾ ਸੀ, ਡੰਗਰ ਰੱਖੇ ਤੀ ਆ ਖੁਰਲੀ ਸਾਰੀ ਭਰੀ ਹੁੰਦੀ ਸੀ।
ਅੱਛਾ
ਤੜਕੇ ਉੱਠ ਕੇ ਇਕੱਲੇ ਨੇ ਡੰਗਰਾਂ ਦੀ ਧਾਰ ਕੱਢਣੀ ਇੱਥੇ ਇਹਦੇ ਜਿੱਡਾ।
ਅੱਛਾ। ਹੁਣ ਵੀ ਬਾਈ ਨੇ ਮੈਨੂੰ ਕਿਹਾ ਬਈ, ਉਹ ਕਹਿੰਦਾ ਬਾਹਰੋਂ ਆ ਕੇ ਮੈਂ ਵੱਡਾ ਕੰਮ ਕਰਨਾ ਚੰਗਾ, ਮੈਂ ਆਉਣਾ ਹੀ ਆ, ਕਹਿੰਦਾ ਮੈਂ ਬਾਹਲਾ ਚਿਰ ਨਹੀਂ ਲਾਉਣਾ।
ਸੱਚੇ ਪਾਤਸ਼ਾਹ ਉਹਨੂੰ ਕਰ ਦਵੇ ਨਾ ਬਾਹਰ ਆਉਣ ਜੋਗਾ।
ਨਹੀਂ ਨਹੀਂ, ਕਰ ਦੂ ਕਰ ਦੂ ਜੀ, ਰੱਬ ਸੁੱਖ ਰੱਖੇ। ਧੰਨਵਾਦ ਜੀ, ਵੀਡੀਓ ਨੂੰ ਕਰਿਓ ਜੇ ਸ਼ੇਅਰ ਵੱਧ ਤੋਂ ਵੱਧ, ਲਾਈਕ ਕਮੈਂਟ ਕਰਕੇ ਦੱਸੋ ਕਿਵੇਂ ਲੱਗੀ ਜੀ। ਧੰਨਵਾਦ।